ਦੇਖੋ, ਪੰਦਰਾਂ ਅਗਸਤ ਦੇ ਮੱਦੇਨਜ਼ਰ ਸਿਕਿਉਰਿਟੀ ਜਿਹੜੀ ਹੈ ਉਹ ਸ਼ਹਿਰ 'ਚ ਬੀਫ ਬੀਫ ਅਪ ਹੋ ਗਈ ਹੈ ਤੇ ਦਿਨ 'ਚ ਤਿੰਨ ਐਕਟੀਵਿਟੀ ਹੁੰਦੀ ਹੈ, ਜਿਹਨੂੰ ਆਪਾਂ ਸਿਕਿਉਰਿਟੀ ਪ੍ਰੋਟੋਕਾਲ ਵੀ ਕਹਿੰਦੇ ਹਾਂ। ਜਿਵੇਂ ਹੁਣ ਰੈੱਡ ਅਲਰਟ ਅਠੱਤੀ ਪੁਆਇੰਟਸ ਤੇ, ਅਠੱਤੀ ਪੁਆਇੰਟਸ ਤੇ ਰੈੱਡ ਅਲਰਟ ਨਾਕੇ, ਜਿਹੜੇ ਰੈੱਡ ਅਲਰਟ ਪੁਆਇੰਟਸ ਉੱਥੇ ਨਾਕੇ ਲੱਗੇ ਹੋਏ ਹੈ, ਇੱਕ ਗਜ਼ਟਿਡ ਅਫਸਰ ਉਹਨਾਂ ਨੂੰ ਮੈਨ ਕਰ ਰਹੇ ਹੈ। ਟੂ ਵੀਲਰਸ, ਸ਼ੱਕੀ ਟੂ ਵੀਲਰਸ, ਫੋਰ ਵੀਲਰਸ, ਇਹਨਾਂ ਦੀ ਚੈਕਿੰਗ ਚੱਲ ਰਹੀ ਹੈ। ਉੱਦਾਂ ਹੀ ਜਿਵੇਂ ਸ਼ਾਮ ਨੂੰ ਜਿਹੜੇ ਭੀੜ ਭਾੜ ਵਾਲੇ ਇਲਾਕੇ ਹੈ, ਉਹਨਾਂ ਦੀ ਚੈਕਿੰਗ ਹੋਊਗੀ। ਨਾਈਟ ਡੋਮੀਨੇਸ਼ਨ 'ਚ ਅਗਰ ਦੋ ਅਫਸਰ ਬਾਹਰ ਰਹਿੰਦੇ ਸੀਗੇ ਤੇ ਪੰਦਰਾਂ ਅਗਸਤ ਦੇ ਮੱਦੇਨਜ਼ਰ ਰੱਖ- ਰੱਖਦੇ ਹੋਏ ਇਹ ਨਾਈਟ ਡੋਮੀਨੇਸ਼ਨ ਵੀ ਜਿਹੜੀ ਹੈ ਉਹ ਟ੍ਰਿਪਲ ਕਰਤੀ ਹੈ। ਮਤਲਬ ਦੋ ਹੁੰਦੇ ਸੀਗੇ ਤੇ ਹੁਣ ਛੇ ਹੋ ਰਹੇ ਹੈ। ਅਗਰ ਦੋ ਸੌ ਮੁਲਾਜ਼ਮ ਬਾਹਰ ਹੁੰਦੇ ਸੀਗੇ ਤਾਂ ਹੁਣ ਛੇ ਸੌ ਹੋ ਰਹੇ ਹੈ।
ਸਰ, ਅਹ ਜਿਹੜੇ ਪਾਰਕਿੰਗ ਹੈਗੀਆਂ ਨੇ, ਕੁਝ ਪਾਰਕਿੰਗ ਜਿਹੜੀਆਂ ਹੈਗੀਆਂ ਨੇ, ਉਹ
ਪਾਰਕਿੰਗ 'ਚ ਰੈਂਡਮ ਚੈਕਿੰਗ ਹੋ ਰਹੀ ਹੈ ਜੀ। ਮੇਨ ਨੌ ਪਾਰਕਿੰਗ ਹੈ ਸ਼ਹਿਰ ਦੀ ਮੇਨ, ਉਹਦੇ 'ਚ ਜਿਹੜੇ ਟੂ ਵੀਲਰ ਖੜੇ ਹੁੰਦੇ ਹੈ, ਵਾਹਨ ਐਪ ਦੇ ਨਾਲ ਸਾਡੀ ਡੈਡੀਕੇਟਿਡ ਟੀਮਸ ਹੈ ਜਿਹੜੀ ਉਹਨਾਂ ਨੂੰ ਚੈੱਕ ਕਰਦੀ ਹੈ।
ਜਿਹੜਾ ਤੁਸੀਂ ਰੈੱਡ ਅਲਰਟ ਕਹਿ ਰਹੇ ਹੋ ਅਠੱਤੀ ਜਗ੍ਹਾ ਤੇ, ਇਹ ਲੁਧਿਆਣਾ ਦੇ ਵਿੱਚ ਕਿਹੜੇ ਕਿਹੜੇ ਪੁਆਇੰਟ, ਕੁਝ ਮੇਨ ਪੁਆਇੰਟ?
ਇਹ ਇਹ ਅਠੱਤੀ ਪੁਆਇੰਟ ਲੁਧਿਆਣਾ ਦੇ ਹੀ ਹੈ, ਸ਼ਹਿਰ ਦੇ ਪੁਆਇੰਟਸ ਹੈ।
ਸਰ, ਕੋਈ ਖੁਫੀਆ ਜਾਣਕਾਰੀਆਂ ਵੀ ਕੁਝ ਇਦਾਂ ਦੀਆਂ ਹੈਗੀਆਂ? ਕੱਲ੍ਹ ਡੀਜੀਪੀ ਪੰਜਾਬ
ਨਹੀਂ, ਖੁਫੀਆ ਜਾਣਕਾਰੀ ਤਾਂ ਇਹ ਆਂਦੀ ਰਹਿੰਦੀ ਹੈ, but the only point is that police has to be proactive.
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ ਤੁਹਾਡੀ?
ਕਿ ਪੰਦਰਾਂ ਅਗਸਤ ਜਿਹੜਾ ਅ, ਦਿਹਾੜਾ ਹੈ, ਵੱਧ ਚੜ੍ਹ ਕਰ ਮਨਾਓ ਤੇ ਪੁਲਿਸ ਦਾ ਸਾਥ ਦਿਓ।
ਸਰ, ਕੱਲ੍ਹ ਡੀਜੀਪੀ ਪੰਜਾਬ ਵੀ ਲੁਧਿਆਣਾ ਦੇ ਵਿੱਚ ਸੀਗੇ, ਪੰਜਾਬ ਦੇ ਵਿੱਚ ਵੱਖ-ਵੱਖ ਥਾਂ ਦੌਰਾ ਕੀਤਾ ਵਾ। ਕੱਲ੍ਹ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ?
ਬੇਸਿਕ ਪ੍ਰਾਇਓਰਟੀਜ਼ ਜਿਹੜੀ ਹੈ ਪੁਲਿਸ ਦੀ, ਉਹਨਾਂ ਦੀ ਡਾਇਰੈਕਸ਼ਨ ਸੀਗੀਆਂ ਤੇ ਜਿਹੜਾ ਪਰਫਾਰਮੈਂਸ ਹੈ ਉਹ ਰਿਵਿਊ ਕਰ ਰਹੇ ਹਾਂ।
ਕੁਝ ਸਮਾਗਮ ਜਿਹੜੇ ਪੰਦਰਾਂ ਅਗਸਤ ਨੂੰ ਹੋਣੇ ਆ, ਉੱਤੇ ਕਿਸ ਤਰ੍ਹਾਂ ਦੀ ਸੁਰੱਖਿਆ ਨੂੰ ਲੈ ਕੇ?
ਸੁਰ- ਸੁਰੱਖਿਆ ਬੰਦੋਬਸਤ ਪ੍ਰੋਗਰਾਮ ਨਿ- ਨਿਕਲ ਚੁੱਕਾ ਹੈ, ਸਾਡੀ ਰਿਹਰਸਲ ਵੀ ਹੋ ਗਈ ਹੈ, ਕੱਲ ਫਾਈਨਲ ਡਰੈਸ ਰਿਹਰਸਲ ਹੈ ਤੇ ਅ, ਇੰਤਜ਼ਾਮ ਪੁਖਤਾ ਹੈ।
ਕੋਈ ਐਕਸਟਰਾ ਕੰਪਨੀਆਂ ਵੀ ਤੈਨਾਤ ਕੀਤੀਆਂ ਗਈਆਂ ਨੇ ਕੁਝ
ਹਾਂ ਹਾਂ, ਸਾਨੂੰ ਫੋਰਸ ਮਿਲੀ ਹੈ ਬਾਹਰੋਂ ਜੀ।
ਬਾਹਰੋਂ?
Thank you.
ਤਾਂ ਬਿਲਕੁਲ ਅਹ, ਪੁਲਿਸ ਕਮਿਸ਼ਨਰ ਸੋਮਵਾਰ।
ਗੱਲਬਾਤ ਜਿਸ ਤਰੀਕੇ ਨਾਲ ਕੀਤੀ ਹੈ ਤਾਂ ਜਾ- ਜਾਣਕਾਰੀ ਸਾਰੀ ਦਿੱਤੀ।